we <laughs> ਮੁਲਾਜ਼ਮ ਕੰਮ ਕਰਦੇ ਨੇ ਕਈ ਵਾਰ ਉਹਨਾਂ ਦੀ ਜਿਹੜਾ ਰੋਲ ਹੈ ਉਹ ਰੈਕਗਨਾਈਜ਼ ਨਹੀਂ ਹੁੰਦਾ ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹ ਟੀਮ ਵਰਕ ਹੈ ਜਿਹੜਾ ਮੁਲਾਜ਼ਮ ਮੌਕੇ ਦੇ ਉੱਤੇ ਕੰਮ ਕਰ ਰਿਹਾ ਹੈ ਜੇ ਅਸੀਂ ਉਹਨੂੰ ਰੈਕਗਨਾਈਜ਼ ਨਹੀਂ ਕਰਦੇ ਤਾਂ ਸਾਡੀ ਇਹ ਲੀਡਰਸ਼ਿਪ 'ਚ ਮੈਨੂੰ ਲੱਗਦਾ ਮੈਨੂੰ ਆਪਣੇ 'ਚ ਇਹ ਪ੍ਰੋਬਲਮ ਹੈ ਉਸ ਕਰਕੇ ਇਹ ਫੰਕਸ਼ਨ ਜਿਹੜਾ ਕੀਤਾ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਟਵਾਰਡਸ ਕ੍ਰਾਈਮ ਐਂਡ ਡਰੱਗਸ ਕਫਤੇ ਤੋਂ ਮੈਂ ਇੱਥੇ ਜੁਆਇਨ ਕੀਤਾ ਮੈਂ ਉਹਦੀ ਕਾਰਗੁਜ਼ਾਰੀ ਆਪਣੀ ਕਢਵਾ ਰਿਹਾ ਸੀਗਾ ਕਿ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦੇ ਨੇ ਇੰਨਾ ਅੱਛਾ ਕੰਮ ਕੀਤਾ ਹੈ ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਵੀ ਕਿਸ ਤਰ੍ਹਾਂ ਹੋਇਆ ਕਿਵੇਂ ਹੋਇਆ ਉਹ ਗੱਲ ਹਾਈਲਾਈਟ ਵੀ ਕਰਨੀ ਸੀ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਨਾ ਸੀਗਾ ਉਹਦੇ ਜੇ ਆਪਾਂ ਚਾਤੀ ਮਾਰੀਏ ਕਿ ਜਿਵੇਂ ਸੁਲਤਾਨ ਵਿੰਡ ਤੋਂ ਸ਼ੁਰੂ ਕੀਤਾ ਉੱਥੇ ਜਦੋਂ ਸਨੇਚਰਸ ਭੱਜੇ ਸਨੇਚਿੰਗ ਕਰਕੇ ਤੇ ਮੁੰਡਿਆਂ ਨੇ ਦੇ ਚ ਉਹਨਾਂ ਨੇ ਸ਼ਾਲ ਮਾਰਤੀ ਇਹ ਉਹਨਾਂ ਨੇ ਮਗਰ ਮਾਰਤੀ ਸੋ ਥੈਟ ਮੈਂ ਸਮਝਦਾ ਕਿ ਬੜੀ ਅੱਛੀ ਗੱਲ ਇਹ ਕੀਤੀ ਉਸ ਤੋਂ ਇਲਾਵਾ ਜਿਹੜੇ ਕੈਂਟ ਥਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬாய் ਦਾ ਐਕਟਿਵਾ ਗਨ ਪੁਆਇੰਟ ਤੇ ਖੋਇਆ ਗਿਆ ਦਿਨ ਰਾਤ ਮਿਹਨਤ ਕਰਕੇ ਮੁਲਾਜ਼ਮਾ ਨੇ ਉਹਨੂੰ ਫੜਿਆ ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ ਇਸੇ ਕਰਕੇ ਉਹਨਾਂ ਨੂੰ ਅੱਜ ਆਪਾਂ ਕਮੈਂਡੇਸ਼ਨ ਸਰਟੀਫਿਕੇਟ ਦੇ ਕੇ ਨਾਲ ਆਨਰ ਕੀਤਾ ਹੈ ਔਰ ਤੁਹਾਡੇ ਲੋਕਾਂ ਦੇ ਸਾਹਮਣੇ ਜਦੋਂ মিডিਆ ਦੇ ਜਾਂਦਾ ਹੈ ਹੌਸਲਾ ਬਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਹਿਰੋਇਨ ਫੜੀ ਉਹ ਮੁਲਾਜ਼ਮ ਦੇ ਸੈੱਟ ਵੀ ਲੱਗੀ ਕਿਉਂਕਿ ਉਹਨੇ ਧੱਕਾ ਮਾਰਤਾ ਸੋ ਗੱਲਾਂ ਕਈ ਵਾਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ ਆਪਾਂ ਪ੍ਰੈਸ ਕਾਨਫਰੰਸ ਕਰ ਦਿੰਦੇ ਸ਼ਾਇਦ ਇਹ ਗੱਲਾਂ ਇੰਨੀ ਹਾਈਲਾਈਟ ਨਾ ਹੁੰਦੀ ਉਹਨਾਂ ਦਾ ਰੋਲ ਉਸ ਤੋਂ ਇਲਾਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ ਛੱਟੇ ਦੇ ਵਿੱਚ ਹੋਇਆ ਜੋ ਕੁਦਰਤੀ ਦੌਰ ਨਾਲ ਸਾਡਾ ਰੂਟ ਨਹੀਂ ਆ ਸਕੀ ਛੱਟੇ ਦੇ ਐਸਐਚਓ ਤੇ ਉਹ ਉਹਨਾਂ ਨੇ ਵੀ ਇਨ ਰੂਟੀਨ ਚੈਕਿੰਗ ਗੱਡੀ ਰੋਕੀ ਵਰਨਾ ਉਹ ਚਾਹੇ ਹਿਰੋਇਨ ਘੱਟ ਕੁਆਂਟੀਟੀ ਮਿਲੀ ਪਰ ਕੈਸ਼ ਮਿਲ ਗਿਆ ਜਦੋਂ ਉਸ ਤੋਂ ਬਾਅਦ ਬੈਕਵਰਡ ਲਿੰਗਜਿਸ ਤੇ ਗਏ ਉੱਥੇ ਕੰਡਾ ਵੀ ਮਿਲ ਗਿਆ ਬੰਦੇ ਭੱਜ ਗਏ ਨੈਚੁਰਲੀ ਨੂੰ ਪਤਾ ਲੱਗ ਗਿਆ ਵੀ ਸਾਡੇ ਬੰਦੇ ਪਹਿਲਾਂ ਫੜੇਗੇ ਬਟ ਅੱਛਾ ਫਾਲੋ ਅਪ ਐਕਸ਼ਨ ਤਾਂ ਹੋਇਆ ਸੋ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਬਤੇ ਨਜ਼ਰ ਰੱਖਦੇ ਕੀਤਾ ਮੁਕੰਪੁਰੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇਗੇ ਉਹਦੇ 39 ਮੁਕਦਮੇ ਦਰਜ ਸੀ ਬੰਦੇ 39 ਕੇਸਾਂ ਦੇ ਵਿੱਚ ਵੌਂਟਡ ਸੀਗੇ ਇੱਕ ਗਨ ਮਿਲੀ ਪਿਸਤੌਲ ਮਿਲਿਆ ਸਾਰੀ ਪਿਛਲੀ ਗੱਲਬਾਤ ਚੱਲੀ ਇਸ ਤੋਂ ਇਲਾਵਾ ਇਹਨਾਂ ਨੇ ਛਾਡੇ ਵਾਲੇ ਨਹੀਂ ਇੱਕ ਫਿਰੋਜ਼ਪੁਰ ਦਾ ਪੁਰਾਣਾ ਡਰੱਗਸ ਵਗੈਰਾ ਸੀ ਤੇ ਆਰਾਮ ਨਾਲ ਕਿਸੇ ਕਲੋਨੀ ਚ ਰਹਿ ਰਿਹਾ ਸੀਗਾ ਜਦੋਂ ਆਪਾਂ ਕੈਸੋ ਕਾਡਨ ਸਰਚ ਆਪਰੇਸ਼ਨ ਕਰਦੇ ਆ ਉਹਦੇ ਚ ਉਹ ਵੀ ਬੰਦਾ ਟਰੇਸ ਹੋਇਆ ਟ੍ਰੈਫਿਕ ਵਾਲਿਆਂ ਨੇ ਦੇਖੋ ਉਹਨਾਂ ਦੀ ਡਿਊਟੀ ਡਿਫਰੈਂਸ ਹੀ ਨਾਕੇ ਦੇ ਉੱਤੇ ਜਦੋਂ ਕੀਤੀ ਆਈ ਵਾਸ ਵੈਰੀ ਹੈਪੀ ਦੇਖੋ ਉਹਨਾਂ ਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਸੀਂ ਕੀਤਾ ਨਹੀਂ ਕੀਤਾ ਡਰਗ ਫੜੀ ਉਤੋਂ ਰਿਕਵਰੀ ਹੋਈ ਮੌਕੇ ਤੇ ਅਫਸਰ ਬੁਲਾਏ ਉਹਨਾਂ ਨੇ ਬੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤੰਦ ਹੀ ਨਾ ਔਰ ਮਨ ਨਾਲ ਡਿਊਟੀ ਕਰ ਰਹੇ ਆ ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਕਿ ਐਨਡੀਪੀਐਸ ਦੇ 7 ਮੁਕਦਮੇ ਦਰਜ ਕੀਤੇ ਗਏ 14 ਸਵਗਦਰ ਫੜੇ ਗਏ ਇਹਨਾਂ ਤੋਂ ਮੇਨ ਡਰੱਗ ਮੰਨੀ ਬੜੀ ਫੜੀ ਗਈ ਹੈ ਚਾਹੇ ਹਿਰੋਇਨ ਦੀ ਕੁਆਂਟੀਟੀ ਘੱਟ ਵੀ ਸੀ 17,52,690 ਰੁਪਏ ਸੋ ਦੈਟ ਮੀਨਸ ਬੰਦੇ ਕੰਮ ਤਾਂ ਕਰ ਹੀ ਰਹੇ ਸੀ ਚਲੋ ਰਿਕਵਰੀ ਕਈ ਵਾਰੀ ਔਨ ਪਰਸਨ ਘੱਟ ਵੀ ਹੁੰਦੀ ਹੈ ਅਸਲਾ ਐਕਟ ਦੇ ਵਿੱਚ ਜੇ ਆਪਾਂ ਦੇਖੀਏ ਚਾਰ ਮੁਕਦਮੇ ਦਰਜ ਕੀਤੇ ਗਏ 12 ਦੋਸ਼ੀ ਫੜੇ ਗਏ ਆਰਮ ਲੈਕ 7 ਵੈਪਨ ਔਰ 5 ਮੈਗਜ਼ੀਨ 37 ਹਾਰਤੂਸ ਪਿਸਟਲ ਰੋਲਵਰ ਤੇ ਗਨ ਸਨੇਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ ਕਿਉਂਕਿ ਸਨੇਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਿ ਕਾਫੀ ਰੈਂਪੈਂਟ ਸੀ ਔਰ ਤੁਹਾਡੇ ਨਾਲ ਮੈਂ ਇਹ ਕੱਲ ਜ਼ਰੂਰ ਸ਼ੇਅਰ ਕਰਨਾ ਚਾਹਣਾ ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ ਉਤੋਂ ਕਾਫੀ ਮੈਂ ਡਿਟੇਲ ਡਾਟਾ ਦਿੱਤਾ ਇਹਦਾ ਰਹਿਣਾ ਇਈ ਵਾਰੀ ਕੋਈ ਲੋਕੀ ਥਾਣੇ ਨਹੀਂ ਵੀ ਜਾਂਦੇ ਪਰ ਉਹ ਕਾਲ ਇੱਕ ਵਾਰ ਜਰੂਰ ਆਈ ਹੁੰਦੀ ਹੈ ਸੋ ਪ੍ਰਮਾਤਮਾ ਦੀ ਮਿਹਰ ਨਾਲ ਸਾਡੇ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੇਚਿੰਗ ਰਿਪੋਰਟ ਨਹੀਂ ਆਪਣੀ ਹੋਈ ਰਾਤ ਦੇ ਫਰਨ ਵਿੱਚ ਕੰਮਜਾਬ ਆਪਾਂ ਹੋਏ ਆ 6 ਇਸਾਂ 26 ਸਨੇਚਰ ਉਹਨਾਂ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ ਦੈਟ ਇਜ਼ ਵੈਰੀ ਗੁੱਡ ਗੈਂਬਲਿੰਗ ਐਕਟ ਦੇ ਪੰਜ ਮੁਕਦਮੇ ਦਰਜ ਕੀਤੇ 27 ਬੰਦੇ ਫੜੇ 1 ਲੱਖ 8000 ਰੁਪਿਆ ਉਹਦੇ ਚ ਵੀ ਰਿਕਵਰ ਹੋਇਆ ਯੂਐਚ ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ ਜਿਹੜੇ ਬਾਅਦ-ਬਾਰ ਆ ਕੇ ਕ੍ਰਾਈਮ ਕਰਦੇ ਆ 74 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਇਸ ਹਫਤੇ ਦੇ ਵਿੱਚ ਪੀਓ ਜੇ ਦੇਖੀਏ ਪਗੋੜੇ ਜਿਹੜੇ ਆ ਉਹਦੇ ਵਿੱਚ ਐਨਡੀਪੀਐਸ ਤੇ ਹੋਰ ਧਰਾਵਾਂ ਸਬ ਸੱਤ ਪਗੋੜੇ ਫਰੇਗੇ ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਜੀ ਹਫਤੇ ਦੀ ਦੇਖੀਏ ਪੁਰਾਣੇ ਮੁਕਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੰਦੇ ਹਾਂ ਕਿ ਜਿਹੜੇ ਸਾਡੇ 올ਡ ਕੇਸਿਸ ਨੇ ਵਿੱਚ ਕੁਝ ਬੰਦੇ ਫੜੇਗੇ ਪਰ ਕੁਝ ਰਹਿੰਦੇ ਵੀ ਆ ਉਹ ਵੀ ਇਹੀ ਕੰਮ ਕਰ ਰਹੇ ਹੁੰਦੇ ਸਪੈਸ਼ਲੀ ਐਨਡੀਪੀਐਸ ਹੈ ਜਾਂ ਕੋਈ 307 ਆ ਉਹਦੇ ਵਿੱਚ ਵੀ ਇਸ ਹਫਤੇ 85 ਦੋਸ਼ੀ ਫੜੇਗੇ 85 ਇਹਨਾਂ ਚ ਪੰਦੇ ਕੁੱਲ 100 30 ਬੰਦੇ ਜਿਹੜੇ ਆ ਟੋਟਲ ਹੁਣ ਤੱਕ ਗ੍ਰਿਫਤਾਰ ਹੋਏ ਆ ਤੇ 85 ਇਸ ਹਫਤੇ ਚ ਫੜੇ ਗਏ। ਥੈਟ ਇਜ਼ ਅ ਗੁੱਡ ਅਚੀਵਮੈਂਟ। ਫੇਰ ਆ ਜੀ ਆਪਾਂ ਜਿਹੜਾ ਤੁਹਾਨੂੰ ਗੱਲ ਦੱਸੀ ਆ ਜਿਹੜਾ ਉਹ سنگੀਰ ਜੁਰਮ ਵਾਲਾ 39 ਐਸਐਸਜੀ ਦੇ ਬੰਦਿਆਂ ਦੇ ਖਿਲਾਫ ਸੀ ਦੋ ਪਰ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅਸੀਂ ਕਿਸੇ ਨਾਲ ਦੇ ਡਿਸਟ੍ਰਿਕਟ ਦੇ ਵਿੱਚ ਡਰੱਗ ਦੇ ਕੇਸ ਦੇ ਵਿੱਚ ਕਿਉਂਕਿ ਸਾਡਾ ਪੈਸਿਆਂ ਦਾ ਰੌਲਾ ਪੈ ਗਿਆ ਅਸੀਂ ਉਹਦੇ ਪੈਰ 'ਚ ਗੋਲੀ ਵੀ ਮਾਰੀ ਬੰਦੇ ਦੇ। ਜਿਹਨੇ ਇਸ ਕ੍ਰਾਈਮ ਆ ਉਹਨੇ ਰਿਪੋਰਟ ਨਹੀਂ ਕੀਤਾ ਉਹਨਾਂ ਨੇ ਐਕਚੁਅਲੀ ਉਹ ਵੀ ਅਸੀਂ ਉਹ ਕੈਸ ਕਰ ਰਹੇ ਵੀ ਬੰਦਾ ਕੌਣ ਸੀਗਾ